ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ ਕੱਲ ਦੇਰ ਰਾਤ Fortis Hospital ਦੇ ਵਿੱਚ ਦਾਖਲ ਕਰਾਇਆ ਤੇ ਜਿਹੜੇ ਟੈਸਟ ਰਿਪੋਰਟਾਂ ਸਾਹਮਣੇ ਆਈਆਂ, ਉਹ ਚ ਕਹਿੰਦੇ ਲਿਵਰ, ਲੰਗਸ, ਹਾਰਟ, ਬਹੁਤ ਕੁਝ ਹੈ। ਮੁੱਖ ਮੰਤਰੀ ਸਾਹਿਬ ਦੀ ਜਲਦ ਸਿਹਤਯਾਬੀ ਦੀ ਅਰਦਾਸ ਕਰਦੇ। ਪਰ ਨਾਲ ਹੀ ਇੱਕ ਵੱਡਾ ਸਵਾਲ ਪੰਜਾਬ ਦੀਆਂ ਸਿਹਤ ਸੇਵਾਵਾਂ ਤੇ ਵੀ ਖੜਾ ਹੋਇਆ। ਜਿਹੜੇ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦਦੇ ਨਹੀਂ ਥੱਕਦੇ, ਅੱਜ ਜਦੋਂ ਆਪਣੇ ਆਪ ਨੂੰ ਲੋੜ ਪਈ ਤਾਂ ਉਸੇ ਸ਼੍ਰੋਮਣੀ ਅਕਾਲੀ ਦਲ ਦੇ ਬਣਾਏ Fortis ਹਸਪਤਾਲ ਦੇ ਵਿੱਚ ਦਾਖਲ ਹੋਏ। ਕਿਉਂ ਨਹੀਂ ਜਿਹੜਾ ਆਮ ਆਦਮੀ ਪਾਰਟੀ ਦਿਨ ਰਾਤ ਪ੍ਰਚਾਰ ਕਰਦੀ ਹੈ ਜੀ ਅਸੀਂ ਸਿਹਤ ਸੇਵਾਵਾਂ ਦੇ ਉੱਤੇ ਕੰਮ ਕਰ ਰਹੇ ਹਾਂ, ਮੁਹੱਲਾ ਕਲੀਨਿਕ, ਸਰਕਾਰੀ ਹਸਪਤਾਲ, ਮੁੱਖ ਮੰਤਰੀ ਕਿਉਂ ਨਹੀਂ ਉੱਥੇ ਦਾਖਲ ਹੁੰਦੇ? ਮੁੱਖ ਮੰਤਰੀ ਬਿਮਾਰ ਹੁੰਦੇ ਨੇ, ਨਾਲ ਹੀ ਪੰਜਾਬ ਸਰਕਾਰ ਕਦੇ ਅਪੋਲੋ ਹਸਪਤਾਲ ਲੈ ਜਾਂਦੀ ਹੈ ਜਾਂ ਅੱਜ Fortis ਹਸਪਤਾਲ ਦੇ ਵਿੱਚ ਦਾਖਲ। ਮੁੱਖ ਮੰਤਰੀ ਸਾਹਿਬ ਆਪਣੇ ਲਈ ਤੇ ਲੋਕਾਂ ਦੇ ਲਈ ਵੱਖੋ ਵੱਖਰੇ ਪੈਰਾਮੀਟਰ ਨਹੀਂ ਰੱਖਣੇ ਚਾਹੀਦੇ। ਜਾਂ ਤਾਂ ਮੁੱਖ ਮੰਤਰੀ ਵੀ ਮੁਹੱਲਾ ਕਲੀਨਿਕ 'ਚ ਇਲਾਜ ਕਰਾਉਣ ਜਾਂ ਫਿਰ ਲੋਕਾਂ ਨੂੰ ਸੱਚਾਈ ਦੱਸਣ ਕਿ ਆਮ ਆਦਮੀ ਪਾਰਟੀ ਨੇ ਢਾਈ ਸਾਲ ਲੋਕਾਂ ਦਾ ਪੈਸਾ ਬਰਬਾਦ ਕੀਤਾ, ਵੱਡੇ ਇਸ਼ਤਿਹਾਰ ਲਾਏ, ਪਰ ਇਹ ਮੁਹੱਲਾ ਕਲੀਨਿਕ ਜਿਹੜਾ ਦਿੱਲੀ ਦਾ ਫੇਲ ਮਾਡਲ ਹੈ, ਇਹ ਪੰਜਾਬ ਦੇ ਵਿੱਚ ਵੀ ਫੇਲ ਹੀ ਹੈ। ਤੇ ਜਿਹੜਾ ਸਿਹਤ ਖੇਤਰ ਦਾ ਪੈਸਾ ਸੀ, ਜਿਹੜਾ ਰੂਰਲ ਹੈਲਥ ਮਿਸ਼ਨ ਦਾ ਪੈਸਾ ਸੀ, ਉਹ ਵੀ ਮੁਹੱਲਾ ਕਲੀਨਿਕਾਂ ਤੇ ਬਰਬਾਦ ਕਰਨ ਕਾਰਨ ਸਾਡੀਆਂ ਡਿਸਪੈਂਸਰੀਆਂ, ਸਾਡੇ ਹਸਪਤਾਲ, ਉਹਨਾਂ ਦਾ ਵੀ ਮਾੜਾ ਹਾਲ ਹੈ, ਕਿਉਂਕਿ ਆਏ ਦਿਨ ਹਸਪਤਾਲਾਂ 'ਚੋਂ ਵੀਡੀਓ ਸਾਹਮਣੇ ਆਉਂਦੀ ਹੈ ਕਿ ਸਰਕਾਰੀ ਹਸਪਤਾਲ 'ਚ ਕਦੇ ਜ਼ਮੀਨ ਤੇ ਡਿਲੀਵਰੀ ਹੋ ਗਈ, ਕਦੇ ਆਪਰੇਸ਼ਨ ਬਿਨਾਂ ਲਾਈਟ ਤੋਂ ਕਰਨਾ ਪੈ ਗਿਆ। ਸੋ ਉਹ ਚੀਜ਼ਾਂ ਪੰਜਾਬ ਦੇ ਸਾਹਮਣੇ ਰੱਖ ਕੇ ਅੱਜ ਮੁੱਖ ਮੰਤਰੀ ਨੂੰ ਮਾਫੀ ਮੰਗਣੀ ਚਾਹੀਦੀ।